ਸਤਿ ਸ੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਤੇ ਅੱਜ ਅਸੀਂ ਪਹੁੰਚੇ ਹਾਂ ਮੋਗਾ ਦੇ DC ਦਫ਼ਤਰ ਦੇ ਬਾਹਰ, ਜਿੱਥੇ ਕਿ ਕਿਸਾਨ ਯੂਨੀਅਨ ਦੇ ਵੱਲੋਂ ਇੱਕ ਬਹੁਤ ਹੀ ਵੱਡਾ ਮੋਰਚਾ ਲਗਾਇਆ ਗਿਆ ਹੈ। ਆਓ ਇਹਨਾਂ ਕਿਸਾਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਇਹਨਾਂ ਦੇ ਇਸ ਰੋਸ ਦਾ ਕੀ ਕਾਰਨ ਹੈ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਹਾਡਾ ਨਾਮ?
ਮੈਂ ਅਵਤਾਰ ਸਿੰਘ, ਜ਼ਿਲ੍ਹਾ ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਮੋਗਾ।
ਸਰ, ਇਹ ਸਰਕਾਰ ਬਿਜਲੀ ਸੋਧ ਬਿੱਲ ਤੇ ਬੀਜ ਸੋਧ ਬਿੱਲ 2025 ਲੈ ਕੇ ਆ ਰਹੀ ਹੈ। ਇਸ ਬਿੱਲ ਦਾ ਕਿਸਾਨ ਯੂਨੀਅਨ ਦੇ ਵੱਲੋਂ ਬਹੁਤ ਹੀ ਵੱਡਾ ਵਿਰੋਧ ਕੀਤਾ ਜਾ ਰਿਹਾ ਹੈ। ਕਿਉਂ ਕੀਤਾ ਜਾ ਰਿਹਾ ਹੈ? ਇਸ ਦਾ ਮੁੱਖ ਕਾਰਨ ਕੀ ਹੈ?
ਇਹਦਾ ਮੇਨ ਮੁੱਖ ਕਾਰਨ ਇਹ ਆ ਵੀ ਕਿਉਂਕਿ ਜਿਹੜਾ ਬਿਜਲੀ ਸੋਧ ਬਿੱਲ 2025, ਇਹ ਬਿਜਲੀ ਦਾ ਨਿੱਜੀਕਰਨ ਕੀਤਾ ਜਾ ਰਿਹਾ ਹੈ। ਪ੍ਰਾਈਵੇਟ ਹੱਥਾਂ ਦੇ ਵਿੱਚ, ਕਾਰਪੋਰੇਟ ਘਰਾਣਿਆਂ ਦੇ ਹੱਥਾਂ ਵਿੱਚ ਬਿਜਲੀ ਚਲੀ ਜਾਏਗੀ, ਜਿਸ ਦਾ ਜੇ ਪ੍ਰਾਈਵੇਟ ਜਦੋਂ ਹੋਗੀ ਫਿਰ ਅਗਲੇ ਦੀ ਚੀਜ਼ ਆ ਜੋ ਜਿੰਨੀ ਮਰਜ਼ੀ ਮਹਿੰਗੀ ਕਰ ਦੇਵੇ। ਉਹ ਚਿੱਪ ਵਾਲੇ ਮੀਟਰ ਵੀ ਉਸੇ ਤਹਿਤ ਹੀ ਆ ਰਹੇ ਆ, ਬਿਜਲੀ ਸੋਧ ਬਿੱਲ 2025 ਤਹਿਤ, ਜਿਹੜਾ ਕਿ ਪੂਰੇ ਪੱਧਰ ਤੇ ਇਹ ਹੁਣ ਲੱਗ ਰਹੇ ਆ ਤੇ ਬਾਅਦ ਦੇ ਵਿੱਚ ਆਪਣੇ ਮੋਬਾਈਲ ਵਾਲਾ ਸਿਸਟਮ ਹੋ ਜਾਏਗਾ, ਪੈਸੇ ਪਵਾਵਾਂਗੇ ਤਾਂ ਲਾਈਟ ਚੱਲ ਪਏਗੀ, ਜਿਹੜਾ ਕਿ ਆਮ ਖਪਤਕਾਰਾਂ ਦੀ ਪਹੁੰਚ ਤੋਂ ਬਾਹਰ ਆ। ਛੋਟਾ ਵਪਾਰੀ ਮਾਂਜਿਆ ਜਾਏਗਾ, ਕਿਸਾਨ ਮਜ਼ਦੂਰ ਇਹਦੇ 'ਚ ਰਗੜਿਆ ਜਾਏਗਾ, ਛੋਟਾ ਟਰਾਂਸਪੋਰਟ, ਹਰੇਕ ਵਰਗ ਨੂੰ ਇਹਦੇ 'ਚ ਘਾਟਾ ਪਏਗਾ। ਕਿਸੇ ਤੋਂ ਇਹ ਬਿੱਲ ਨਹੀਂ ਤਾਰਿਆ ਜਾਣਾ, ਕਿਉਂਕਿ ਬਿਜਲੀ ਸੋਧ ਬਿੱਲ 2025 ਦੇ ਵਿੱਚ ਮੋਟਰਾਂ ਦੇ ਬਿੱਲ ਲਾਏ ਜਾਣਗੇ, ਪ੍ਰਾਈਵੇਟ ਅਦਾਰਾ ਹੋ ਜਾਣਾ ਵਾ। 1000 ਰੁਪਈਆ ਹਾਰਸ ਪਾਵਰ ਦਾ, ਜਿਹੜਾ ਕਿ ਨਹੀਂ ਭਰ ਸਕਦਾ ਕਿਸਾਨ, ਬਿਲਕੁਲ ਨਹੀਂ ਭਰ ਸਕਦਾ। ਇਸ ਕਰਕੇ ਸਮੂਹ ਵਰਗਾਂ ਦੀ ਲੜਾਈ ਆ ਇਹ, ਜਿਹੜਾ DC ਦਫ਼ਤਰ ਪੂਰੇ ਪੰਜਾਬ ਭਰ ਵਿੱਚ ਆ ਵੀ ਇਹ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ, ਵੱਡੀ ਪੱਧਰ ਤੇ ਵਿਰੋਧ ਹੋ ਰਿਹਾ ਜੀ, ਕਿਉਂਕਿ ਇਹਦੇ ਵਿੱਚ ਹਰੇਕ ਵਰਗਾਂ ਨੂੰ ਸ਼ਾਮਲ ਹੋਣ ਦੀ ਅਪੀਲ ਆ ਵੀ ਸਾਰਿਆਂ ਦੀ ਇਹ ਲੜਾਈ ਆ, ਇਹਨਾਂ ਸ਼ਾਮਲ ਹੋਣਾ ਚਾਹੀਦਾ ਸਾਰਿਆਂ ਨੂੰ।
ਚਰਚਾ ਦੇ ਵਿੱਚ ਗੱਲ ਹੈ ਕਿ ਜਿਹੜੇ ਮੀਟਰ ਆ ਰਹੇ ਨੇ, ਇਹਨਾਂ ਦੀ ਵਰਤੋਂ ਕੀਤੀ ਜਾਵੇ ਜਾਂ ਭਾਵੇਂ ਨਾ ਕੀਤੀ ਜਾਵੇ, ਇਹਨਾਂ ਵਿੱਚ ਲਾਈਟ ਬਲਿੰਕ ਹੁੰਦੀ ਰਹਿੰਦੀ ਹੈ, ਕਿ ਸੱਚ ਹੈ ਇਹ?
ਬਿਲਕੁਲ, ਇਹ ਜਿਹੜਾ ਚਿੱਪ ਵਾਲੇ ਮੀਟਰ ਨੇ, ਇਹ ਇੱਕ ਕਾਰਪੋਰੇਟ ਘਰਾਣਿਆਂ ਦਾ ਨਿੱਜੀ ਆ ਉਹਨਾਂ ਦਾ। ਉਹਨਾਂ ਨੇ ਜਦੋਂ ਚਿੱਪ ਵਾਲਾ ਮੀਟਰ ਲੱਗ ਗਿਆ, ਵਿੱਚ ਸਿਮ ਏਅਰਟੈਲ ਦੀ ਪਾਈ ਹੋਈ ਉਹਨਾਂ ਨੇ, ਵੀ ਜਿਹੜੀ ਆਪਾਂ ਦੇਖਿਆ ਵਾ ਪਿਛਲੇ ਦਿਨੀ ਬਾਹਰ ਬਿਹਾਰ ਦੇ ਵਿੱਚ ਵੀ ਉਹਨਾਂ ਪੱਟ-ਪੱਟ ਸੱਟੇ ਆ, ਆਂਧਰਾ ਪ੍ਰਦੇਸ਼ 'ਚ ਵੀ ਬਹੁਤ ਉਹਨਾਂ ਪੱਟ ਕੇ ਸੱਟੇ ਆ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਸਾਡੀ ਪਹੁੰਚ ਤੋਂ ਬਾਹਰ ਨੇ, ਇਹ ਇੱਕ ਕਾਰਪੋਰੇਟਾਂ ਨੂੰ, ਅਡਾਣੀਆਂ ਅੰਬਾਨੀਆਂ ਨੂੰ ਦਿੱਤੇ ਜਾ ਰਹੇ ਨੇ, ਜਿਹੜਾ ਕਿ ਇਹ ਇੱਕ ਮਾਰੂ ਨੀਤੀ ਹੈ ਇਹਨਾਂ ਦੀ ਵੀ ਹਰੇਕ ਨੂੰ ਦਬਾ ਕੇ ਰੱਖਣਾ, ਸਸਤੀ ਲੇਬਰ 'ਚ ਤਬਦੀਲ ਕਰਨਾ, ਕਿੱਤਾ ਖੋਹਣਾ।
ਜਿਹੜੇ ਗਰੀਬ ਲੋਕ ਨੇ, ਲੋਅਰ ਕਲਾਸ ਫੈਮਿਲੀ ਨੇ, ਤੇ ਉਹਨਾਂ ਉੱਤੇ ਕੀ ਪ੍ਰਭਾਵ ਪਵੇਗਾ ਇਹਨਾਂ ਦਾ?
ਉਹਨਾਂ ਉੱਤੇ ਤਾਂ ਬਹੁਤ ਹੀ ਜ਼ਿਆਦਾ ਮਾੜਾ ਪ੍ਰਭਾਵ ਪੈਣਾ ਹੈ। ਜਿਹੜੀ ਕਿ ਸਰਕਾਰ ਪਹਿਲਾਂ ਆਪਾਂ ਨੂੰ ਲੋਲੀਪੌਪ ਦਿੰਦੀ ਆ, 600 ਯੂਨਿਟ ਮਾਫ ਆ, ਸਭ ਤੋਂ ਪਹਿਲਾਂ ਇਹ ਬੰਦ ਹੋਵੇਗੀ, 600 ਯੂਨਿਟ ਮਾਫ ਜਿਹੜੀ ਆ ਉਹ ਬੰਦ ਹੋਵੇਗੀ। ਫਿਰ ਜਿਹੜੇ ਛੋਟੇ ਮੀਟਰ ਲਾਏ ਨੇ ਇਹ ਕਿਲੋ ਵਾਟ ਦੇ, ਉਹ ਕੱਟੇ ਜਾਣਗੇ। ਇਹ ਬਹੁਤ ਜ਼ਿਆਦਾ ਮਾੜਾ ਪ੍ਰਭਾਵ ਪੈਣਾ ਹੈ, ਹਰੇਕ ਤੇ ਹੀ ਪੈਣਾ, ਹਰੇਕ ਵਰਗ ਤੇ ਹੀ, ਇਕੱਲਾ ਛੋਟੇ ਪਰਿਵਾਰ ਤੇ ਨਹੀਂ ਜਾਂ ਮਜ਼ਦੂਰ ਭਾਈਚਾਰੇ ਤੇ ਨਹੀਂ, ਇਹ ਹਰੇਕ ਵਰਗ ਤੇ ਹੀ ਇਹ ਮਾਰੂ ਨੀਤੀ ਹੈ, ਬਹੁਤ ਮਾੜਾ ਪ੍ਰਭਾਵ ਪੈਣਾ।
ਬਿਜਲੀ ਦੀ ਕੀਮਤ ਵਾਧਾ ਆਵੇਗਾ?
ਬਿਲਕੁਲ ਜੀ, 16 ਰੁਪਏ ਯੂਨਿਟ ਜਿਸ ਦਿਨ ਚਿੱਪ ਵਾਲੇ ਮੀਟਰ ਕੰਪਲੀਟ ਹੋ ਗਏ, ਉਸ ਦਿਨ 16 ਰੁਪਏ ਤੋਂ ਲੈ ਕੇ 18 ਰੁਪਏ ਤੱਕ ਯੂਨਿਟ ਕੀਤੀ ਜਾਵੇਗੀ। 1000 ਰੁਪਏ ਹਾਰਸ ਪਾਵਰ ਦਾ ਬਿੱਲ ਲਾਇਆ ਜਾਏਗਾ ਤੇ ਬਿਜਲੀ ਮਹਿੰਗੀ ਕੀਤੀ ਜਾਵੇਗੀ, ਕਿਉਂਕਿ ਪ੍ਰਾਈਵੇਟ ਅਦਾਰਾ ਹੋ ਗਿਆ। ਆਪਣੀ ਇਹ ਮੰਗ ਆ ਵੀ ਜਿਹੜੀ 1,85,000 ਅਸਾਮੀਆਂ ਦੇ ਵਿੱਚੋਂ 85,000 ਅਸਾਮੀਆਂ ਖਾਲੀ ਪਈਆਂ ਨੇ ਜਿਹੜੀਆਂ, ਉਹਨਾਂ ਨੂੰ ਭਰਿਆ ਜਾਵੇ। ਪ੍ਰਾਈਵੇਟ ਮੁੰਡੇ ਰੱਖੇ ਜਾ ਰਹੇ ਨੇ ਜਿਹੜੇ, ਉਹਨਾਂ ਨੂੰ ਪੱਕਾ ਕੀਤਾ ਜਾਵੇ। ਇਹਦੇ ਨਾਲ ਕੱਲਾ ਬਿਜਲੀ ਖਪਤਕਾਰਾਂ ਨੂੰ ਨੁਕਸਾਨ ਨਹੀਂ ਹੋਣਾ, ਇਹਦੇ ਤੇ ਬਿਜਲੀ ਮੁਲਾਜ਼ਮਾਂ ਨੂੰ ਵੀ ਵੱਡਾ ਨੁਕਸਾਨ ਹੈ, ਕਿਉਂਕਿ ਉਹਨਾਂ ਦੀ ਜਿਹੜੀ ਪੈਨਸ਼ਨ ਬੰਦ ਹੋ ਜਾਏਗੀ, ਸਰਕਾਰੀ ਨੌਕਰੀ ਉਹਨਾਂ ਦੀ ਖਤਮ ਹੋ ਜਾਏਗੀ। ਹੁਣ ਜੇ ਕੋਈ ਸਰਕਾਰੀ ਮੁਲਾਜ਼ਮ ਬਾਈ ਚਾਂਸ ਕਿਤੇ ਕੋਈ ਘਟਨਾ ਵਾਪਰਦੀ ਏ ਤੇ ਉੱਥੇ ਉਸ ਨੂੰ ਪਰਿਵਾਰ ਨੂੰ ਨੌਕਰੀ ਮਿਲਦੀ ਏ, ਮੁਆਵਜ਼ਾ ਮਿਲਦਾ ਹੈ, ਤੇ ਜਿਹੜੇ ਪ੍ਰਾਈਵੇਟ ਨੇ ਉਹਨਾਂ ਨੂੰ ਬਿਲਕੁਲ ਜਾ ਕੇ ਕੋਈ ਹਾਲ ਵੀ ਨਹੀਂ ਘਰ ਦਾ ਪੁੱਛਦਾਗਾ। ਸਿਰਫ 10-12 ਹਜ਼ਾਰ ਤੇ ਮੁਲਾਜ਼ਮ ਰੱਖੇ ਨੇ ਕਿ ਜਿਹੜਾ ਕਿ ਇੱਕ ਬਿਜਲੀ ਘਰ ਦੇ ਵਿੱਚ ਦਫ਼ਤਰ ਦੇ ਵਿੱਚ 150-150 ਮੁਲਾਜ਼ਮ ਚਾਹੀਦਾ ਹੈ, ਉੱਥੇ ਸਿਰਫ ਤੇ ਸਿਰਫ 10-15 ਮੁਲਾਜ਼ਮ ਕੰਮ ਕਰ ਰਹੇ ਨੇ। ਇਸ ਕਰਕੇ ਵੀ ਇਹਦਾ ਵਿਰੋਧ ਕੀਤਾ ਜਾ ਰਿਹਾ ਬਿਜਲੀ ਸੋਧ ਬਿੱਲ 2025 ਦਾ।
ਸਤਿ ਸ੍ਰੀ ਅਕਾਲ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੂਬੇਦਾਰ ਗੁਰਮੇਲ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਖਜ਼ਾਨਚੀ। ਅੱਜ ਅਸੀਂ ਕੱਲ੍ਹ ਤੋਂ DC ਦਫ਼ਤਰਾਂ ਦੇ ਵਿੱਚ ਪੂਰੇ ਪੰਜਾਬ ਭਰ ਦੇ ਵਿੱਚ ਜਿੰਨੇ ਮੁੱਖ ਦਫ਼ਤਰ ਆ, ਸਾਰਿਆਂ 'ਚ ਧਰਨੇ ਕਿਸਾਨਾਂ, ਮਜ਼ਦੂਰਾਂ ਦੇ, ਮੁਲਾਜ਼ਮ, ਦੁਕਾਨਦਾਰਾਂ ਦੇ ਜਾਰੀ ਹੈ, ਕਿਉਂਕਿ ਜਿਹੜੀਆਂ ਮੰਗਾਂ ਉਹ ਮੰਗਾਂ ਸਾਰੀਆਂ ਸਾਡੀਆਂ ਸਰਕਾਰ ਦੇ ਨਾਲ ਹੈ। ਇਹਦੀ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੋਨੇ ਇਹ ਲਗਾਤਾਰ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮ, ਦੁਕਾਨਦਾਰਾਂ ਤੇ ਮਾਰ ਕਰ ਰਹੀ ਹੈ, ਸਾਰਾ ਇਹਨੂੰ ਪ੍ਰਾਈਵੇਟ ਹੱਥਾਂ 'ਚ ਸੌਂਪ ਰਹੀ ਹੈ। ਕਿਸੇ ਵੀ ਹਾਲਤ ਵਿੱਚ ਜਿੰਨੇ ਵੀ ਕਿਸਾਨ, ਮਜ਼ਦੂਰ, ਮੁਲਾਜ਼ਮ, ਦੁਕਾਨਦਾਰ ਆ, ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਲੜਾਈ ਜਿਹੜੀ ਹੈ ਇਹ ਇਕੱਲੇ ਕਿਸਾਨ ਦੀ ਨਹੀਂ ਹੈ, ਇਹ ਲੜਾਈ ਉਸ ਇਨਸਾਨ ਦੀ ਲੜਾਈ ਹੈ ਜਿਨ੍ਹਾਂ ਦੇ ਮੂੰਹ ਦੇ ਵਿੱਚ ਅਨਾਜ ਦਾ ਦਾਣਾ ਪੈਂਦਾ। ਕਿਉਂਕਿ ਜੇ ਸਾਡੀ ਖੇਤੀ ਬਚੀ ਹੈ, ਖੇਤੀ ਦੇ ਨਾਲ ਹੀ ਸਾਰੇ ਮਹਿਕਮੇ ਚੱਲਦੇ ਆ। ਅੱਜ ਜੇ ਕਿਸਾਨ ਦੇ ਖੇਤ ਦੇ ਵਿੱਚ ਪੈਸਾ ਆਉਂਦਾ, ਉਹ ਜ਼ਮੀਨ ਉਪਜ ਪੈਦਾ ਕਰਦਾ, ਉਹ ਆੜ੍ਹਤੀਆਂ ਕੋਲ ਜਾਂਦੀ ਹੈ। ਆੜ੍ਹਤੀਆਂ ਤੋਂ ਅੱਗੇ ਮੰਡੀਆਂ ਦੇ ਵਿੱਚ ਜਾ ਕੇ ਕਿੰਨੇ ਲੋਕਾਂ ਦਾ ਰੁਜ਼ਗਾਰ ਦਾ ਢਿੱਡ ਭਰਦੇ ਆ। ਕਿਉਂਕਿ ਮੰਡੀ ਇੱਕ ਲੈ ਲਓ ਆਪਾਂ, ਮੰਡੀ 'ਚ ਕਿੰਨਾ ਮਜ਼ਦੂਰ ਕੰਮ ਕਰਦਾ ਹੁੰਦਾ, ਉਹਦੇ ਬਾਅਦ 'ਚ ਬੋਰੀਆਂ ਵਾਲੀਆਂ ਫੈਕਟਰੀਆਂ ਦੇ ਕੰਮ ਆਉਂਦੇ ਆ, ਸੇਬੇ ਬਣਾਉਣ ਵਾਲੀਆਂ ਫੈਕਟਰੀਆਂ ਦੇ ਕੰਮ ਆਉਂਦੇ ਆ, ਕਿੰਨੇ ਪੱਖੇ ਚੱਲਦੇ ਆ, ਕਿੰਨੇ ਟਰੱਕ ਆਪਰੇਟਰ ਇੱਧਰ ਉੱਧਰ ਸਮਾਨ ਦੀ ਢੋਆ ਢੁਆਈ ਕਰਦੇ, ਸਾਰਿਆਂ ਨੂੰ ਰੁਜ਼ਗਾਰ ਖੇਤੀ ਦੇ ਨਾਲ ਮਿਲਦਾ।
ਪਰ ਅਸੀਂ ਕਿਸੇ ਵੀ ਹਾਲਤ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਇਹ ਪ੍ਰਾਈਵੇਟ ਹੱਥਾਂ 'ਚ ਨਾ ਦਿਓ। ਜਿਸ ਤਰ੍ਹਾਂ ਪਹਿਲਾਂ ਸਾਡਾ ਪੰਜਾਬ ਚੱਲਦਾ ਆਇਆ, ਪੂਰਾ ਦੁਨੀਆ ਕਿਸਾਨ ਦੇ ਚੱਲਦੀ, ਉਵੇਂ ਕਿਸਾਨ ਨੂੰ ਜਿਉਂਦਾ ਰਹਿਣ ਦੇਣਾ ਚਾਹੀਦਾ। ਜਿਸ ਤਰ੍ਹਾਂ ਇਹਨਾਂ ਨੇ ਖੇਤੀ ਦਾ ਬਿਜਲੀ ਦਾ ਕਾਨੂੰਨ ਲਿਆ ਕੇ ਬਿਜਲੀ ਨੂੰ ਕੇਂਦਰੀਕਰਨ ਕਰਨ ਜਾ ਰਹੇ ਆ, ਇਹ ਕਿਸੇ ਵੀ ਹਾਲਤ 'ਚ ਅਸੀਂ ਇਹਦਾ ਕੇਂਦਰੀਕਰਨ ਨਹੀਂ ਹੋਣ ਦੇਵਾਂਗੇ, ਕਿਉਂਕਿ ਜਿਹੜੇ ਚਿੱਪ ਵਾਲੇ ਮੀਟਰ ਲਾਉਣ ਜਾ ਰਹੇ ਆ ਜਾਂ ਬਿਜਲੀ ਦਾ ਕੇਂਦਰੀਕਰਨ ਹੋਣਾ, ਇਹ ਸਿੱਧੇ ਕਿਸਾਨ, ਮਜ਼ਦੂਰ, ਮੁਲਾਜ਼ਮ, ਦੁਕਾਨਦਾਰ ਸਾਰਿਆਂ ਦੀ ਮੌਤ ਦੇ ਵਾਰੰਟ ਹੈ। ਕਿਸੇ ਵੀ ਹਾਲਤ ਇਹਨਾਂ ਨੂੰ ਇਹ ਲਾਗੂ ਅਸੀਂ ਨਹੀਂ ਹੋਣ ਦੇਵਾਂਗੇ, ਕਿਉਂਕਿ ਚਿੱਪ ਵਾਲਾ ਮੀਟਰ ਜਿਹੜਾ ਅੱਜ ਇਹ ਸਰਕਾਰ ਲਾ ਰਹੀ ਹੈ, ਇਹ ਇਕੱਲੇ ਅਦਾਨੀ ਦਾ ਮੀਟਰ ਹੈ। ਪ੍ਰਾਈਵੇਟ ਹੱਥਾਂ 'ਚ ਬਿਜਲੀ ਦੇ ਕੇ ਸਾਨੂੰ ਸਾਰਿਆਂ ਨੂੰ ਬਹੁਤ ਮੁਸ਼ਕਲ ਹੋ ਜਾਣਾ। ਸਭ ਤੋਂ ਪਹਿਲਾਂ ਮੋਬਾਈਲ ਦੀ ਤਰ੍ਹਾਂ ਪਹਿਲਾਂ ਰਿਚਾਰਜ ਕਰਾਂਗੇ। ਨੰਬਰ 2 ਗੱਲ, ਜਿਹੜਾ ਸਮਾਰਟ ਮੀਟਰ ਚਿੱਪ ਵਾਲਾ ਕਹਿੰਦੇ ਆ, ਇਹਦੇ ਨਾਲ ਲਗਾਤਾਰ ਤਾਰਾਂ ਲਾਉਣ ਦੇ ਬਾਵਜੂਦ ਵੀ ਇਹ ਬਲਿੰਕਰਿੰਗ ਕਰਦਾ ਰਹਿੰਦਾ। ਟੇਬਲ ਤੇ ਪੱਟ ਕੇ ਰੱਖ ਦਈਏ ਕਰਦਾ, ਗ੍ਰਿਡ ਵਿੱਚ ਬਿਜਲੀ ਨਹੀਂ ਹੁੰਦੀ ਫਿਰ ਵੀ ਇਹ ਬਲਿੰਕਰਿੰਗ ਕਰਦਾ ਰਹਿੰਦਾ। ਅਸੀਂ ਇਹ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਚਿੱਪ ਵਾਲੇ ਮੀਟਰ ਉਤਾਰੋ। ਜਿਹੜਾ ਪਹਿਲਾਂ ਪੰਜਾਬ ਰਾਜ ਬਿਜਲੀ ਬੋਰਡ ਦੇ ਟਾਈਮ ਤੇ ਕਾਲੇ ਮੀਟਰ ਗਰਾਰੀ ਵਾਲੇ ਹੁੰਦੇ ਸੀਗੇ, ਉਹ ਮੀਟਰ ਲਾਏ ਜਾਣ, ਜੋ ਕਿ ਹਰ ਇੱਕ ਆਦਮੀ ਬਿਜਲੀ ਦੀ ਅੱਜ ਕੱਲ੍ਹ ਬਹੁਤ ਵੱਡੀ ਜ਼ਰੂਰਤ ਹੋ ਗਈ ਹੈ। ਇਹ ਸਾਡਾ ਇੱਕ ਜੀਵਨ ਦਾ ਅੰਗ ਬਣ ਗਿਆ ਬਿਜਲੀ, ਕਿਉਂਕਿ ਇਹ ਤੋਂ ਬਿਨਾਂ ਕਿਸੇ ਵੀ ਤਰ੍ਹਾਂ ਗੁਜ਼ਾਰਾ ਨਹੀਂ। ਸਾਡਾ ਪਾਣੀ ਵੀ ਬਿਜਲੀ ਤੇ ਆ। ਜੇ ਅਸੀਂ ਪਸ਼ੂਆਂ ਨੂੰ ਪੱਠੇ ਵੀ ਪਾਉਣਾ ਕੁਤਰਨੇ ਤੇ ਉਹ ਵੀ ਅੱਜ ਕੱਲ੍ਹ ਬਿਜਲੀ ਤੇ ਹੋ ਗਿਆ। ਪਾਣੀ ਪਸ਼ੂਆਂ ਨੂੰ ਪੀਣਾ ਉਹ ਵੀ ਬਿਜਲੀ ਤੇ, ਮੋਬਾਈਲ ਰਿਚਾਰਜ ਵੀ ਬਿਜਲੀ ਤੇ ਹੈ। ਹਰ ਚੀਜ਼ ਦੀ ਵੱਡੀ ਰੋਟੀ ਦੇ ਬਰਾਬਰ ਇਹਦੀ ਬਿਜਲੀ ਦੀ ਲੋੜ ਬਣ ਗਈ ਹੈ। ਪਰ ਅਸੀਂ ਕਿਸੇ ਵੀ ਹਾਲਤ 'ਚ ਇਹਨੂੰ ਪ੍ਰਾਈਵੇਟ ਹੱਥਾਂ 'ਚ ਨਹੀਂ ਜਾਣ ਦਿਆਂਗੇ। ਸਰਕਾਰ ਦਾ ਡਟ ਕੇ ਵਿਰੋਧ ਪਹਿਲਾਂ ਵੀ ਕਰਦੇ ਹਾਂ। ਜੇਕਰ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਨੇ ਅੱਜ ਦਾ ਦਿਨ 18 ਤੇ 19 2 ਦਿਨ ਦਾ ਅੱਜ ਨਾ ਕੋਈ ਮਸਲਾ ਹੱਲ ਕੀਤਾ, ਤੇ ਕੱਲ੍ਹ ਤੋਂ ਇਹ ਮੋਰਚਾ ਸਾਧੂ ਚੱਲਦੇ ਭਰੇ ਨਗਰੀ ਵਸਦੀ ਭਲੀ ਇੱਥੇ ਰੇਲਾਂ ਦੇ ਵਿੱਚ ਤਬਦੀਲ ਕੀਤਾ ਜਾਊਗਾ। ਜਿੰਨਾ ਚਿਰ ਸਰਕਾਰ ਇਹ ਸਾਰੀਆਂ ਮੰਗਾਂ, ਜਿੰਨੀਆਂ ਵੀ ਸਾਡੀਆਂ ਕਿਸਾਨਾਂ ਦੀਆਂ 12-13 ਮੰਗਾਂ, ਉਹ ਮੰਗਾਂ ਦੇ ਹੱਲ ਨਹੀਂ ਕਰਦੇ, ਓਨਾ ਚਿਰ ਇਹ ਜੰਗ ਜਾਰੀ ਰਹੂਗਾ।
ਜਿਵੇਂ ਕਿ ਤੁਸੀਂ ਕਿਹਾ, ਇਹ ਪ੍ਰੀਪੇਡ ਬਿੱਲ ਜਿਹੜੇ ਹੈਗੇ ਆ ਇਹ ਬਲਿੰਕ ਚੱਲਦੇ ਰਹਿੰਦੇ, ਯਾਨੀ ਕਿ ਬਿਨਾਂ ਵਰਤੋਂ ਤੋਂ ਵੀ, ਪਰ ਜੇਕਰ ਵੀ ਇਹ ਬਿੱਲ ਆ ਜਾਂਦੇ ਨੇ ਤੇ ਇਹਦੇ ਜਨਤਾ ਤੇ ਕੀ ਪ੍ਰਭਾਵ ਪਵੇਗਾ?
ਹਾਂਜੀ, ਇਹ ਦੇਖੋ ਜੀ, ਬਿਜਲੀ ਅੱਜ ਕੱਲ੍ਹ ਇੰਨੀ ਸਾਡੀ ਲੋੜ ਪਈ ਆ। ਚਿੱਪ ਵਾਲਾ ਮੀਟਰ ਜਦੋਂ ਪਹਿਲਾਂ ਆਪਾਂ ਫੋਨ ਰਿਚਾਰਜ ਕਰਦੇ ਹਾਂ, ਪਹਿਲਾਂ ਤਾਂ ਫੋਨ ਦੇ ਰਿਚਾਰਜ ਦੇ ਵਿੱਚ 30 ਦਿਨ ਦੇ ਮਹੀਨੇ ਤੋਂ 28 ਦਿਨ ਇਹਨਾਂ ਨੇ ਕਰ ਲਿਆ। ਇਸੇ ਤਰ੍ਹਾਂ ਮੋਬਾਈਲ ਦੀ ਤਰ੍ਹਾਂ ਜਿਹੜੇ ਚਿੱਪ ਵਾਲੇ ਮੀਟਰ 'ਚ ਏਅਰਟੈਲ ਦੀ ਚਿੱਪ ਪਈ ਹੋਈ ਹੈ, ਇਹ ਚਿੱਪ ਦੇ ਨਾਲ ਜਦੋਂ ਇਹਨਾਂ ਨੇ ਪੂਰਨ ਤੌਰ ਤੇ ਕੰਮ ਚਾਲੂ ਕਰਤਾ, 16 ਰੁਪਏ ਪਰ ਯੂਨਿਟ ਤੇ ਇਹਨਾਂ ਨੇ ਬਿਜਲੀ ਸਟਾਰਟ ਕਰਨੀ ਹੈ, ਕਿਉਂਕਿ ਸਰਕਾਰ ਨਾਲ ਐਗਰੀਮੈਂਟ ਕਰਕੇ ਬੈਠੇ ਆ। ਇਹ 25-26 ਰੁਪਏ ਯੂਨਿਟ ਤੱਕ ਜਾਵਾਂਗੇ, ਜੋ ਕਿ ਹਰੇਕ ਗਰੀਬ ਆ ਜਾਂ ਮਜ਼ਦੂਰ ਆ, ਜੋ ਛੋਟੇ ਦੁਕਾਨਦਾਰ ਆ, ਉਹਨਾਂ ਦੀ ਪਹੁੰਚ ਤੋਂ ਬਾਹਰ ਹੋ ਜਾਊਗੀ। ਇਸ ਕਰਕੇ ਸਰਕਾਰ ਇਹ ਪੂਰੇ ਪੂਰਾ ਕੇਂਦਰੀਕਰਨ ਕਰਕੇ ਪੂਰੇ ਪੰਜਾਬ ਨੂੰ ਕੀ ਪੂਰੇ ਦੇਸ਼ ਨੂੰ ਪ੍ਰਾਈਵੇਟ ਹੱਥੀਂ ਦੇਣਾ ਚਾਹੁੰਦੇ ਸੀ, ਉਹ ਨਹੀਂ ਜਾਣ ਦੇਣਾ ਚਾਹੁੰਦੇ।
ਕਿਰਪਾਲ ਸਿੰਘ ਜੀ।
ਸਰ, ਅੱਜ ਕਿਸਾਨ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਵੱਲੋਂ DC ਦਫ਼ਤਰ ਦੇ ਬਾਹਰ ਧਰਨਾ ਲਗਾਇਆ ਗਿਆ ਹੈ, ਇਸ ਦਾ ਮੁੱਖ ਕਾਰਨ ਕੀ ਹੈ?
ਇਸ ਦਾ ਮੁੱਖ ਕਾਰਨ ਜੀ ਜਿਹੜਾ ਮੇਨ ਤਾਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਜੋ ਸਾਡੀ ਪੰਜਾਬ ਸਰਕਾਰ ਨੇ ਲੁੱਟ ਕੀਤੀ, ਲੁੱਟਿਆ ਵੀ ਤੇ ਕੁੱਟਿਆ ਵੀ, ਉਹ ਕੋਈ ਸਰਕਾਰ ਦਾ ਪੈਸਾ ਨਹੀਂ ਸੀਗਾ। ਜੋ ਸਮਾਨ ਉੱਥੇ ਚੋਰੀ ਹੋਇਆ, ਟਰਾਲੀਆਂ ਚੋਰੀ ਹੋਈਆਂ, ਸਿਲੰਡਰ ਚੋਰੀ ਹੋਏ, ਫਰਿੱਜਾਂ, ਜੋ ਵੀ ਚੀਜ਼, ਜੋ ਵੀ ਸਮਾਨ ਸੀਗਾ, ਉਹ ਪਿੰਡਾਂ ਦੇ ਮਜ਼ਦੂਰਾਂ ਦਾ ਜਾਂ ਕਿਰਤੀ ਲੋਕਾਂ ਦਾ,
ਇੱਕ ਇੱਕ ਗਰਾਹੀ ਕਰਕੇ ਇਕੱਠਾ ਕੀਤਾ ਪੈਸਾ ਸੀਗਾ, ਉਹ ਪੰਜਾਬ ਸਰਕਾਰ ਨੇ ਜਾਂ ਉਹਨਾਂ ਦੇ ਲੀਡਰਾਂ ਨੇ ਚੋਰੀ ਕਰਕੇ, ਪੁਲਿਸ ਪ੍ਰਸ਼ਾਸਨ ਨੇ ਵੇਚ ਕੇ ਵੱਟ ਕੇ ਖਾ ਲਿਆ। ਉਹ ਕਿਹਦਾ ਹੁਣ ਫਰਜ਼ ਬਣਦਾ ਪੰਜਾਬ ਸਰਕਾਰ ਦਾ, ਉਹਦੀ ਭਰਪਾਈ ਕਰਕੇ ਉਹ ਪਿੰਡਾਂ ਨੂੰ ਵਾਪਸ ਦੇਵੇ, ਜਿਨ੍ਹਾਂ ਦਾ ਉਹ ਮਿਹਨਤ ਦਾ ਇੱਕ ਇੱਕ ਪਸੀਨੇ ਦੀ ਕਮਾਈ ਦਾ 1 ਰੁਪਈਆ ਸੀ, ਚਾਹੇ ਕਿਸੇ ਦੇ 10 ਰੁਪਈਏ ਸੀ, ਉਹ ਉਹਨਾਂ ਨੂੰ ਵਾਪਸ ਕੀਤੇ ਜਾਣ।
ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰਦੇ ਹੋ?
ਹਾਂਜੀ, ਉਹ ਪੰਜਾਬ ਸਰਕਾਰ ਤੋਂ ਲਗਭਗ ਅਸੀਂ 4 ਕਰੋੜ ਰੁਪਏ ਦੀ ਮੰਗ ਕਰਦੇ ਹਾਂ ਵੀ ਉੱਥੇ ਜੋ ਨੁਕਸਾਨ ਹੋਇਆ ਸ਼ੰਭੂ ਬਾਰਡਰ।
ਜੇਕਰ ਸਰਕਾਰ ਮਨਾ ਕਰ ਦੇਵੇ ਤਾਂ ਫਿਰ ਅੱਗੇ ਤੁਹਾਡੀ ਕੀ ਰਣਨੀਤੀ ਹੈ?
ਅੱਗੇ ਇਸ ਤੋਂ ਵੱਡਾ ਜੀ ਫਿਰ ਜੇ ਸਰਕਾਰ ਅੱਜ ਮੀਟਿੰਗ 'ਚ ਕੋਈ ਫੈਸਲਾ ਨਹੀਂ ਲੈਂਦੀ, ਇਸ ਤੋਂ ਬਾਅਦ ਅਸੀਂ ਰੇਲਾਂ ਰੋਕਾਂਗੇ, ਬਹੁਤ ਜਾਣੀ ਕਿ ਪੱਕੇ ਤੌਰ ਤੇ ਰੋਕਾਂਗੇ, ਫਿਰ ਪੱਕਾ ਜਾਮ ਹੋਊਗਾ, ਅਸੀਂ ਫਿਰ ਉੱਠਣ ਲਈ ਨਹੀਂ ਬੈਠਾਂਗੇ ਜੇ ਇੱਕ ਵਾਰੀ ਬੈਠ ਗਏ ਟ੍ਰੇਨ।
ਤੇ ਇਹ ਮੋਰਚਾ ਕਿੰਨੇ ਦਿਨ ਵਾਸਤੇ ਚੱਲੇਗਾ?
ਇਹ ਮੋਰਚਾ ਅੱਜ ਤੱਕ ਚੱਲੇਗਾ, ਸ਼ਾਮ ਤੱਕ ਤੇ ਕੱਲ੍ਹ ਸੁਬਾਹ ਤੱਕ। ਤੇ ਇਸ ਤੋਂ ਬਾਅਦ ਜੇ ਸਰਕਾਰ ਕੋਈ ਫੈਸਲਾ ਨਹੀਂ ਲੈਂਦੀ ਸਾਡੀਆਂ ਮੰਗਾਂ ਤੇ, ਚਿੱਪ ਵਾਲੇ ਮੀਟਰ ਆ ਜੋ ਵਿੱਚ ਉਹਦੇ 'ਚ ਮੰਗ ਹੈਗੀ ਆ, ਤੇ ਬਿਜਲੀ ਬਿੱਲ ਜਿਹੜਾ ਵਾਪਸ ਲਵੇ ਇਹ 2500 ਤੇ ਕੱਲ੍ਹ ਨੂੰ ਹੋ ਸਕਦਾ ਵੀ ਟ੍ਰੇਨਾਂ ਦਾ ਚੱਕਾ ਜਾਮ ਕੀਤਾ ਜਾਵੇ ਜੇ ਅੱਜ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ।
ਲੱਗਦਾ ਸਰਕਾਰ ਤੁਹਾਡੀ ਇਹਨਾਂ ਮੰਗਾਂ ਨੂੰ ਮੰਨੇਗੀ ਤੇ ਕਦਮ ਚੁੱਕੇਗੀ ਇਸ ਉੱਤੇ?
ਮੰਗਾਂ ਜਾਇਜ਼ ਨੇ, ਕੋਈ ਮੰਗਾਂ ਔਖੀਆਂ ਨਹੀਂ ਪੰਜਾਬ ਸਰਕਾਰ ਲਈ ਇਹ ਮੰਨਣੀਆਂ, ਕਿਉਂਕਿ ਮੰਗ ਜਾਇਜ਼ ਆ। 4 ਕਰੋੜ ਰੁਪਈਆ ਕੋਈ ਵੱਡੀ ਹੈ ਨਹੀਂ ਸਰਕਾਰ ਲਈ, ਬਹੁਤ ਵੱਡੀ ਵੀ ਇਹ ਕੀਮਤ ਆ ਜਿਹੜੀ ਦਿੱਤੀ ਨਾ ਜਾਵੇ। ਫਿਰ ਇਹ ਕੋਈ ਨਜਾਇਜ਼ ਮੰਗ ਨਹੀਂ, ਜੋ ਨੁਕਸਾਨ ਹੋਇਆ ਉਸ ਦੀ ਹੈ ਭਰਪਾਈ ਆ। ਇਹ ਵੀ ਪਿੰਡਾਂ 'ਚੋਂ ਡਾਟਾ ਇਕੱਠਾ ਕੀਤਾ ਗਿਆ ਹੋਇਆ ਹੈ ਇਸ ਚੀਜ਼ ਦਾ ਵੀ ਕਿੰਨਾ ਕਿੰਨਾ ਸਮਾਨ ਟਰਾਲੀਆਂ ਦਾ ਜੋ ਚੋਰੀ ਹੋਇਆ, ਉਹਦਾ ਇਹ ਡਾਟਾ ਬੈਲ ਬਣਾ ਕੇ ਕੁੱਲ ਫਿਰ ਹੀ ਸਰਕਾਰ ਨੂੰ ਦਿੱਤਾ ਗਿਆ ਵਾ। ਤੇ ਇਹ ਕੋਈ 4 ਕਰੋੜ ਕੋਈ ਵੱਡੀ ਮੰਗ ਨਹੀਂ। ਚਿੱਪ ਵਾਲੇ ਮੀਟਰ ਆ, ਪੰਜਾਬ ਸਰਕਾਰ 92 MLA ਲੈ ਕੇ ਬਹੁਮਤ ਆ ਵਿਧਾਨ ਸਭਾ 'ਚ ਆਪਦੇ। ਸਾਡੇ ਜੇ ਮੁੱਖ ਮੰਤਰੀ ਸਾਹਿਬ ਆਪਦਾ ਪੰਜਾਬ ਸਰਕਾਰ ਆਪਦੇ ਪੰਜਾਬ ਸਟੇਟ ਲਈ ਜੇ ਇੱਕ ਮਤਾ ਨਹੀਂ ਪਾਸ ਕਰ ਸਕਦੇ ਕੇਂਦਰ ਸਰਕਾਰ ਦੀਆਂ ਪਾਲਿਸੀਆਂ ਲਈ ਜਾਂ ਕੇਂਦਰ ਸਰਕਾਰ ਜੋ ਵੀ ਲੈ ਕੇ ਆ ਰਹੀ ਹੈ ਇੱਥੇ ਨੀਤੀਆਂ ਵੀ ਸਾਨੂੰ ਨਹੀਂ ਮਨਜ਼ੂਰ, ਸਾਡੇ ਲੋਕਾਂ ਨੂੰ ਨਹੀਂ, ਜਦੋਂ ਸਾਡੇ ਪੰਜਾਬ ਦੇ ਲੋਕਾਂ ਨੂੰ ਮਨਜ਼ੂਰ ਨਹੀਂ ਇਹ, ਤੇ ਕਿਉਂ ਲਾਗੂ ਕਰੀਏ ਅਸੀਂ ਪੰਜਾਬ 'ਚ? ਇੱਕ ਮਤਾ ਹੀ ਪਾ ਕੇ ਉਹਨਾਂ ਨੇ ਸਾਈਨ ਕਰਕੇ ਬਿੱਲ ਪਾਸ ਕਰ ਦੇਣਾ ਆਪਦੀ ਵਿਧਾਨ ਸਭਾ 'ਚ, ਤੇ ਉਹ ਕਿਉਂ ਨਹੀਂ ਕਰ ਸਕਦੇ ਦੱਸੋ? ਇਹ ਕੋਈ ਵੱਡੀ ਗੱਲ ਨਹੀਂ, ਵੱਡੀਆਂ ਮੰਗਾਂ ਨਹੀਂ ਗੀਆਂ। ਮੈਨੂੰ ਨਹੀਂ ਲੱਗਦਾ ਵੀ ਇਹ ਤੋਂ ਪੰਜਾਬ ਸਰਕਾਰ ਨੂੰ ਭੱਜਣਾ ਚਾਹੀਦਾ।
ਦੇਖੋ, ਸਰਕਾਰਾਂ ਨਾ ਜਿਹੜਾ ਕਿਸਾਨਾਂ ਦੇ ਨਾਲ ਧੱਕਾ ਕਰਦੀਆਂ ਤੁਰੀਆਂ ਆਉਂਦੀਆਂ। ਸਾਡੇ ਕੋਲੇ ਇੱਕ ਸੰਘਰਸ਼ ਹੀ ਹੈ ਜਿਹਦੇ ਨਾਲ ਅਸੀਂ ਆਪਦੀਆਂ ਪ੍ਰਾਪਤੀਆਂ ਕਰ ਸਕਦੇ ਹਾਂ, ਆਪਦੇ ਹੱਕ ਅਸੀਂ ਲੈ ਸਕਦੇ ਹਾਂ, ਕਿਉਂਕਿ ਸਰਕਾਰਾਂ ਦੇ ਅਜੇ ਤੱਕ ਕੰਨ ਤੇ ਜੂੰ ਨਹੀਂ ਸਰਕੀ। ਅਸੀਂ ਕਦੋਂ ਤੋਂ ਸੰਘਰਸ਼ ਕਰਨ ਲੱਗੇ, ਦਿੱਲੀ ਸੰਘਰਸ਼ ਕੀਤਾ, 700 ਕਿਸਾਨ ਸਾਡਾ ਸ਼ਹੀਦ ਹੋ ਗਿਆ, ਲੇਕਿਨ ਇਹਨਾਂ ਸਰਕਾਰਾਂ ਨੇ ਬਿਲਕੁਲ ਕਿਸਾਨ ਦੀ ਪਰਵਾਹ ਨਹੀਂ ਕੀਤੀ। ਹਾਲਾਂਕਿ ਕਿਸਾਨ ਆ ਦੇਸ਼ ਦੀ ਰੀੜ੍ਹ ਦੀ ਹੱਡੀ ਆ। ਸਾਰਾ ਦੇਸ਼ ਹੈ ਜਿਹੜਾ ਕਿਸਾਨ ਦੇ ਸਿਰ ਤੇ ਚੱਲਦਾ। ਜੇ ਕਿਸਾਨ ਦੇ ਪੱਲੇ ਕੁਛ ਨਾ ਰਿਹਾ ਤੇ ਇਹ ਦੇਸ਼ ਦੇ ਪੱਲੇ ਕੁਛ ਨਹੀਂ ਰਹਿਣਾ, ਇਹਨਾਂ ਲੀਡਰਾਂ ਦੇ ਪੱਲੇ ਕੁਛ ਨਹੀਂ ਰਹਿਣਾ। ਇਸ ਗੱਲ ਦੀ ਇਹਨਾਂ ਲੀਡਰਾਂ ਨੂੰ ਸਾਡੇ ਨੂੰ ਪਤਾ ਨਹੀਂ ਕਿਉਂ ਨਹੀਂ ਸਮਝ ਆਉਂਦੀ ਵੀ ਇਹ ਕੀ ਚਾਹੁੰਦੇ ਆ। ਜਿਹਦੇ ਸਿਰ ਤੇ ਦੇਸ਼ ਚੱਲਦਾ, ਜਿਹਦੇ ਸਿਰ ਤੇ ਜਿਉਂਦੇ ਆ, ਉਸੇ ਨੂੰ ਇਹ ਮਾਰਨ ਤੇ ਤੁਲੇ ਹੋਏ ਆ। ਇਸ ਗੱਲ ਦੀ ਸਾਨੂੰ ਸਮਝ ਨਹੀਂ ਆਉਂਦੀ। ਇਸ ਕਰਕੇ ਸਾਡੇ ਕੋਲ ਇੱਕੋ ਇੱਕ ਸੰਘਰਸ਼ ਹੈ ਜਿਹੜਾ ਅਸੀਂ ਆਪਦੇ ਹੱਕ ਪ੍ਰਾਪਤ ਕਰਨ ਵਾਸਤੇ ਕਰ ਰਹੇ ਹਾਂ ਔਰ ਕਰਦੇ ਰਵਾਂਗੇ।
ਮੁਆਵਜ਼ੇ ਦੀ ਮੰਗ ਕਰਦੇ ਹੋ?
ਬਿਲਕੁਲ ਕਰਦੇ ਆ ਮੁਆਵਜ਼ੇ ਦੀ ਮੰਗ। ਜਿਹੜਾ ਸਾਡਾ 700 ਕਿਸਾਨ ਸ਼ਹੀਦ ਹੋ ਗਿਆ ਉੱਥੇ ਠੰਡ ਦੇ ਵਿੱਚ, ਕੋਈ ਗਰਮੀ ਦੇ ਵਿੱਚ, ਕੋਈ 700 ਕਿਸਾਨ ਸ਼ਹੀਦ ਹੋਣਾ ਕੋਈ ਛੋਟੀ ਮੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਆ। ਉਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ। ਜਿੰਨੇ ਵੀ ਸਾਡੇ ਇਹਨਾਂ ਨੇ ਆਪਣੇ ਪਰਚੇ ਪਾਏ ਆ, ਨਜਾਇਜ਼ ਪਰਚੇ ਪਾਏ ਆ, ਪਰਾਲੀਆਂ ਦੇ ਪਰਚੇ ਪਾਏ ਆ, ਜਾਂ ਹੁਣ ਸਾਡੇ ਇਹਨਾਂ ਨੇ ਜਿਹੜਾ ਕਿਹਾ ਸੀਗਾ ਵੀ ਜਿਹਦਾ ਖੇਤ ਉਸੇ ਦੀ ਰੇਤ, ਜਦੋਂ ਕਿਸਾਨ ਰੇਤ ਚੱਕਣ ਲੱਗ ਗਿਆ ਉਦੋਂ ਤੇ ਪਰਚੇ ਪਾਉਣ ਲੱਗ ਗਏ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਕਿਸਾਨ ਯੂਨੀਅਨ ਦੇ ਵੱਲੋਂ DC ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਰੋਸ ਪ੍ਰਦਰਸ਼ਨ ਦਾ ਮੁੱਖ ਕਾਰਨ ਕੀ ਹੈ?
ਹਾਂਜੀ, ਅੱਜ ਵੀ ਇਹ ਕੱਲ੍ਹ ਦਾ ਪੱਕਾ ਮੋਰਚਾ ਸ਼ੁਰੂ ਹੈ ਜ਼ਿਲ੍ਹਾ ਮੋਗਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਅੱਗੇ। ਅੱਜ ਇਸ ਦਾ ਦੂਸਰਾ ਦਿਨ ਹੈ। ਇਸ ਤਰ੍ਹਾਂ ਪੂਰੇ ਪੰਜਾਬ 'ਚ ਸਾਰੇ ਡਿਪਟੀ ਕਮਿਸ਼ਨਰ ਦਫ਼ਤਰਾਂ ਅੱਗੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ, ਸਾਰੀਆਂ ਜਥੇਬੰਦੀਆਂ ਵੱਲੋਂ ਸਾਂਝਾ ਮੋਰਚਾ ਸਾਂਝਾ ਜਿਹੜੇ ਧਰਨੇ ਚਲਾਏ ਜਾ ਰਹੇ ਆ। ਇਹਨਾਂ ਦਾ ਜਿਹੜਾ ਮਕਸਦ ਇਹ ਆ ਵੀ ਇੱਕ ਤੇ ਬਿਜਲੀ ਸੋਧ ਬਿੱਲ 2025 ਜਿਹੜਾ ਰੱਦ ਕੀਤਾ ਜਾਵੇ, ਬੀਜ ਐਕਟ 2025 ਰੱਦ ਕਰੇ ਕੇਂਦਰ ਸਰਕਾਰ, ਤੇ ਸ਼ੰਭੂ ਖਨੌਰੀ ਬਾਰਡਰਾਂ ਜਿਹੜੀਆਂ ਟਰਾਲੀਆਂ ਚੋਰੀ ਕੀਤੀਆਂ, ਸਮਾਨ ਚੋਰੀ ਕੀਤਾ 19 ਮਾਰਚ ਨੂੰ 2025 ਨੂੰ ਜਦੋਂ ਮੋਰਚੇ ਖੇਡੇ ਗਏ ਉੱਥੇ ਜਿਹੜੇ ਸਾਲ ਭਰ ਚੱਲੇ ਸੀ, ਉਹ ਭਗਵੰਤ ਮਾਨ ਦੀ ਸਰਕਾਰ ਉਹਨਾਂ ਦੀ ਭਰਪਾਈ ਕਰੇ। ਇਸ ਤੋਂ ਨਾਲ ਜਿਹੜਾ ਲੈਂਡ ਰਿਕਾਰਡ, ਭੂਮੀ ਰਿਕਾਰਡ ਆ, ਕੇਂਦਰ ਸਰਕਾਰ ਆਪਣੇ ਕੋਲ ਖੜ ਕੇ ਸੰਘੀ ਢਾਂਚੇ ਦੀ ਜਿਹੜੀ ਬਰਬਾਦੀ ਕਰ ਰਹੀ ਹੈ, ਸੰਘੀ ਢਾਂਚੇ ਦਾ ਤਹਿਸ ਨਹਿਸ ਕਰ ਰਹੀ ਆ, ਕਾਨੂੰਨ ਤੋੜ ਰਹੀ ਆ, ਕਿਹੜਾ ਸੰਵਿਧਾਨ ਨੂੰ ਤੋੜ ਰਹੀ ਆ, ਉਹ ਜਿਹੜਾ ਲੈਂਡ ਰਿਕਾਰਡ ਆ ਉਹ ਪੰਜਾਬ ਸਰਕਾਰ ਦਾ ਉਹ ਬਣਦਾ ਵਾ, ਉਹਨਾਂ ਦਾ ਅਧਿਕਾਰ ਖੇਤਰ ਆ, ਉਹ ਪੰਜਾਬ ਸਰਕਾਰ ਦਾ ਰਵੇ, ਕੇਂਦਰ ਸਰਕਾਰ ਕੋਲ ਨਹੀਂ ਜਾਣਾ ਚਾਹੀਦਾ। ਇਹ ਸਾਡੀ ਮੰਗ ਆ। ਇਹ ਤੋਂ ਇਲਾਵਾ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਸਾਰੇ ਖਤਮ ਕੀਤੇ ਜਾਣ, MSP ਦੀ ਗਰੰਟੀ ਦਾ ਕਾਨੂੰਨ ਬਣਾਇਆ ਜਾਏ, ਪਰਾਲੀ ਵਾਲੇ ਪਰਚੇ ਰੱਦ ਕੀਤੇ ਜਾਣ। ਹੜ੍ਹਾਂ ਵਾਲਾ ਜਿਹੜਾ ਮਸਲਾ ਵਾ, ਜਿੰਨੇ ਵੀ ਹੜ੍ਹਾਂ ਦੇ ਵਿੱਚ ਬਰਬਾਦੀ ਹੋਈ ਆ, ਉਹਨਾਂ ਦਾ ਪੂਰਾ ਮੁਆਵਜ਼ਾ ਦਿੱਤਾ ਜਾਵੇ 70,000 ਰੁਪਇਆ ਪ੍ਰਤੀ ਏਕੜ। ਤੇ ਜਿਹੜੇ ਕਾਸ਼ਤਕਾਰ ਆ, ਜਿਹੜੇ ਕਾਸ਼ਤ ਕਰਦੇ ਸੀ ਉੱਥੇ, ਜਿਨ੍ਹਾਂ ਨੇ ਆਬਾਦ ਕੀਤੀਆਂ ਜ਼ਮੀਨਾਂ, ਕੱਚੀਆਂ ਜ਼ਮੀਨਾਂ, ਉਹਨਾਂ ਨੂੰ ਵੀ ਮੁਆਵਜ਼ਾ ਦਿੱਤਾ ਜਾਵੇ। ਜਿਹੜੇ ਸ਼ਹੀਦ ਆਪਣੇ ਉੱਥੇ 62 ਕਿਸਾਨ ਜਿਹੜੇ ਆ, 62 ਲੋਕ ਵਿਅਕਤੀ ਜਿਹੜੇ ਉੱਥੇ ਮਾਰੇ ਗਏ ਹੜ੍ਹਾਂ ਦੇ ਵਿੱਚ, ਉਹਨਾਂ ਦੇ ਪਰਿਵਾਰਾਂ ਨੂੰ 1 ਕਰੋੜ ਰੁਪਏ ਦਿੱਤਾ ਜਾਵੇ। ਤੇ ਜਿਹੜੇ ਮੱਝਾਂ ਰੁੜ ਗਈਆਂ, ਜਾਨਵਰ ਰੁੜ ਗਏ, ਉਹਨਾਂ ਦਾ 1.25 ਲੱਖ ਰੁਪਈਆ, ਮਕਾਨ ਰੁੜ ਗਏ, ਘਰ ਢਹਿ ਗਏ, ਉਹਨਾਂ ਦਾ ਅਜੇ ਤੱਕ ਪੰਜਾਬ ਸਰਕਾਰ ਨੇ ਕੁਝ ਨਹੀਂ ਦਿੱਤਾ। ਇਹ ਸਾਡੀ ਮੰਗ ਆ। ਇਸ ਦੇ ਨਾਲ ਜਿਹੜਾ ਕਰ ਮੁਕਤ ਵਪਾਰ ਸਮਝੌਤਾ ਅਮਰੀਕਾ ਨਾਲ ਹੋ ਰਿਹਾ ਵਾ, ਜਿਹਦੇ ਨਾਲ ਸਾਰੀ ਖੇਤੀਬਾੜੀ ਤਬਾਹ ਹੋ ਜਾਣੀ ਆ, ਡੇਅਰੀ ਫਾਰਮ ਤਬਾਹ ਹੋ ਜਾਣੇ ਆ ਪੰਜਾਬ ਦੇ, ਕੇਂਦਰ ਭਾਰਤ ਦੇ, ਉਹ ਕਰ ਮੁਕਤ ਵਪਾਰ ਜਿਹੜਾ ਅਮਰੀਕਾ ਨਾਲ ਭਾਰਤ ਸਰਕਾਰ ਕਰਨ ਜਾ ਰਹੀ ਆ, ਉਹ ਨਾ ਕੀਤਾ ਜਾਵੇ। ਤੇ ਜਿਹੜੇ ਕਿਰਤ ਕਾਨੂੰਨ ਲਾਗੂ ਕੀਤੇ ਆ, ਜਿਹੜੇ ਕਿਰਤ ਕਾਨੂੰਨ ਲਾਗੂ ਕਰਤੇ ਆ ਕੇਂਦਰ ਸਰਕਾਰ ਨੇ, ਉਹ ਵਾਪਸ ਲਏ ਜਾਣ। ਜਿਹੜੇ 29 ਕਿਰਤ ਕਾਨੂੰਨ, 4 ਕਿਰਤ ਕਾਨੂੰਨ ਲਾਗੂ ਕੀਤੇ ਆ, ਉਹ ਰੱਦ ਕੀਤੇ ਜਾਣ ਤੇ 29 ਕਿਰਤ ਕਾਨੂੰਨ ਪਹਿਲਾਂ ਵਾਲੇ ਜਿਹੜੇ ਆ ਉਹ ਬਹਾਲ ਕੀਤੇ ਜਾਣ। ਤੇ ਮਨਰੇਗਾ ਜਿਹੜੀ ਆ, ਜਿਹੜਾ ਕੇਂਦਰ ਸਰਕਾਰ ਮਨਰੇਗਾ ਦੇ ਵਿੱਚ ਜਿਹੜੀਆਂ ਤਬਦੀਲੀਆਂ ਕਰ ਰਹੀ ਆ, ਉਹ ਤਬਦੀਲੀਆਂ ਰੱਦ ਕੀਤੀਆਂ ਜਾਣ ਤੇ ਪਹਿਲਾਂ ਦੀ ਤਰ੍ਹਾਂ ਮਨਰੇਗਾ ਜਿਹੜਾ ਵਾ ਉਸ ਨੂੰ ਸਗੋਂ ਹੋਰ ਵਧਾਇਆ ਜਾਵੇ। 365 ਦਿਨ ਕੰਮ ਕੀਤਾ, 700 ਰੁਪਇਆ ਦਿਹਾੜੀ ਕੀਤੀ ਜਾਵੇ। 90% ਹਿੱਸਾ ਉਹ 'ਚ ਕੇਂਦਰ ਸਰਕਾਰ ਪਾਉਂਦੀ ਪਹਿਲਾਂ, ਉਹ ਹੁਣ ਉਹਨਾਂ ਨੇ 60% ਕਰਤਾ ਵਾ। ਤੇ ਇਸ ਕਰਕੇ ਉਹ ਮਨਰੇਗਾ ਦਾ ਭੋਗ ਪਾਉਣ ਜਾ ਰਹੇ, ਉਹਦਾ ਨਾਮ ਹੀ ਜੀ ਰਾਮ ਜੀ ਰੱਖਤਾ ਉਹਨੂੰ। ਉਹ ਜੀ ਰਾਮ ਜੀ ਜਿਹੜਾ ਵਾ ਹਿੰਦੂ ਪੱਤਾ ਖੇਡ ਰਿਹਾ, ਇਹਦੀ ਅਸੀਂ ਸਖਤ ਨਿਖੇਧੀ ਕਰਦੇ ਹਾਂ ਤੇ ਜਿਹੜਾ ਇਹਨਾਂ ਨੇ ਨਵਾਂ ਕਾਨੂੰਨ ਪਾਸ ਕੀਤਾ ਵਾ, ਉਹ ਰੱਦ ਕੀਤਾ ਜਾਵੇ। ਇਸ ਦੇ ਨਾਲ ਜਿਹੜਾ ਆਪਣਾ ਭਗਵੰਤ ਮਾਨ ਦੀ ਸਰਕਾਰ ਜਿਹੜੀ ਆ, ਉਹ ਕੇਂਦਰ ਸਰਕਾਰ ਅਗਾੜੀ ਬਿਲਕੁਲ ਪੱਗੂ ਬਣੀ ਹੋਈ ਆ। ਲਾਅ ਐਂਡ ਆਰਡਰ ਦੀ ਸਥਿਤੀ ਮਾੜੀ ਆ ਤੇ ਜਿਹੜਾ ਪੰਜਾਬ ਜਿਹੜੀਆਂ 1 ਦਸੰਬਰ ਦੀਆਂ ਮੰਗ ਪੱਤਰ ਦਿੱਤੇ ਹੋਏ ਆ ਪੂਰੇ ਪੰਜਾਬ 'ਚ, ਉਹ ਸਾਰੀਆਂ ਮੰਗਾਂ ਲਾਗੂ ਕੀਤੀਆਂ ਹਨ। ਸ਼ੰਭੂ ਖਨੌਰੀ ਬਾਰਡਰਾਂ ਦਾ ਜਿਹੜਾ ਤੇ ਨਾਲ ਜਿਹੜੇ ਸ਼ਹੀਦ ਹੋਏ ਉੱਥੇ ਉਸ ਬਾਰਡਰ ਦੇ ਉੱਤੇ, ਜਿਹੜੇ ਕਿਸਾਨ ਸੰਘਰਸ਼ ਦੇ ਵਿੱਚ ਸ਼ਹੀਦ ਹੋਏ ਆ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜੇ ਜ਼ਖਮੀ ਹੋਏ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਪਰਚੇ ਰੱਦ ਕੀਤੇ ਜਾਣ। ਇਹ ਸਾਰੀਆਂ ਜਿਹੜੀਆਂ ਮੰਗਾਂ ਵਾ ਸਾਡੀਆਂ, ਇਹ ਪੰਜਾਬ ਸਰਕਾਰ ਮੰਨੇ। ਜੇ ਨਹੀਂ, ਜੇ ਅੱਜ ਤੱਕ ਇਹਨਾਂ ਨੇ ਨਾ ਉਹਦਾ ਮਸਲਾ ਹੱਲ ਕੀਤਾ, ਸਵੇਰੇ ਇਹ ਮੋਰਚੇ ਜਿਹੜੇ DC ਦਫ਼ਤਰਾਂ ਦੇ ਲੱਗੇ ਆ, ਰੇਲਾਂ ਦੇ ਤਬਦੀਲ ਕਰਤੇ ਜਾਣਗੇ। ਇਹ ਰੇਲਾਂ ਦੇ ਉੱਤੇ ਮੋਰਚੇ ਉਹਨਾਂ ਚਿਰ ਤੱਕ ਚੱਲਣਗੇ ਜਿੰਨਾ ਚਿਰ ਤੱਕ ਮਸਲੇ ਦਾ ਹੱਲ ਨਹੀਂ ਹੋ ਜਾਂਦਾ। ਇਹਦੀ ਜ਼ਿੰਮੇਵਾਰ ਪੰਜਾਬ ਤੇ ਕੇਂਦਰ ਸਰਕਾਰ ਹੋਊਗੀ। ਉਸ ਤਰ੍ਹਾਂ ਅੱਜ ਪੰਜਾਬ ਸਰਕਾਰ ਨੇ ਇਹ ਸਾਡੇ ਕਿਸਾਨ ਮਜ਼ਦੂਰਾਂ ਦੇ ਆਗੂਆਂ ਦੇ ਨਾਲ ਇੱਕ ਚੰਡੀਗੜ੍ਹ ਮੀਟਿੰਗ ਸੱਦੀ ਹੋਈ ਆ ਮਸਲੇ ਦਾ ਹੱਲ ਕਰਨ ਵਾਸਤੇ। ਉੱਥੇ ਪੰਜਾਬ ਸਰਕਾਰ ਨੂੰ ਮਸਲੇ ਦਾ ਹੱਲ ਕਰਨਾ ਚਾਹੀਦਾ। ਜੇਕਰ ਮਸਲੇ ਦਾ ਹੱਲ ਨਾ ਹੋਇਆ ਤੇ ਕੱਲ੍ਹ ਰੇਲਾਂ ਤੇ ਜਾਣ ਦਾ ਜਿਹੜਾ ਪੂਰੀ ਤਿਆਰੀਆਂ ਥੱਲੇ ਜਿਹੜੀਆਂ ਪੂਰੇ ਪੰਜਾਬ ਦੇ ਵਿੱਚ ਆ, ਅਸੀਂ ਇਹ ਮੋਰਚੇ ਰੇਲਾਂ ਤੇ ਤਬਦੀਲ ਕਰ ਦੇਵਾਂਗੇ। ਦੂਸਰਾ, ਜੇਕਰ ਜਿਹੜੇ ਜਿਸ ਤਰ੍ਹਾਂ ਇਹਨਾਂ 19 ਮਾਰਚ ਨੂੰ ਕੀਤਾ ਸੀ ਮੀਟਿੰਗ ਸੱਦ ਕੇ, ਮੀਟਿੰਗ ਕੇਂਦਰ ਸਰਕਾਰ ਦੇ ਮੰਤਰੀਆਂ ਨਾਲ ਮੀਟਿੰਗ ਹੋਈ ਤੇ ਪੰਜਾਬ ਸਰਕਾਰ ਨੇ ਸਾਡੇ ਆਗੂ ਨੂੰ ਗ੍ਰਿਫਤਾਰ ਕੀਤਾ ਸੀ ਚੰਡੀਗੜ੍ਹ 19 ਮਾਰਚ 2025 ਨੂੰ। ਜੇਕਰ ਇਸ ਤਰ੍ਹਾਂ ਦੀ ਕਾਰਵਾਈ ਕੀਤੀ, ਪੂਰੇ ਪੰਜਾਬ 'ਚ ਜਿਹੜਾ ਵਾ ਭਾਂਬੜ ਬਾਲ ਦਿਆਂਗੇ, ਪੂਰੇ ਪੰਜਾਬ 'ਚ ਹਲਚਲ ਮਚੂਗੀ, ਸਾਰਾ ਪੰਜਾਬ ਜਾਮ ਕਰ ਦਿਆਂਗੇ। ਇਸ ਕਰਕੇ ਪੰਜਾਬ ਸਰਕਾਰ ਨੂੰ ਸਾਡੀ ਸਖਤ ਚੇਤਾਵਨੀ ਆ।
ਬਿਜਲੀ ਸੋਧ ਬਿੱਲ ਹੈ ਤੇ ਇੱਕ ਤੁਹਾਡੇ ਬੀਜ ਐਕਟ ਲਿਆਂਦਾ। ਕਹਿੰਦਾ ਬੀਜ ਤੁਹਾਨੂੰ ਪਤਾ ਹੀ ਨਹੀਂ ਕਿਵੇਂ ਰੱਖਣਾ। ਹਜੇ ਇਹਨਾਂ ਨੇ ਕੋਈ ਮਸ਼ੀਨ ਨਹੀਂ ਬਣਾਈ ਜਿਹੜੀ 1 ਕਿੱਲੋ ਸਰੋਂ ਜਾਂ 1 ਕਿੱਲੇ ਬਾਜਰੇ ਨਾਲ ਕਿੱਲਾ ਬੀਜ ਦੇਵੇ। ਆ ਤੁਹਾਡੇ ਬੈਠੇ ਆ ਬਜ਼ੁਰਗ ਵਿੱਚ ਤੇ ਬੀਜਦੇ ਰਹੇ ਪੂਰਬਈ ਦੀ ਕੇਰ ਕੇ। ਇਹ ਕਹਿੰਦੇ ਤੁਹਾਨੂੰ ਅਕਲ ਨਹੀਂ, ਇਹਨਾਂ ਦੀ ਮਸ਼ੀਨਰੀ ਨੇ ਅਜੇ ਤਾਈਂ ਨਹੀਂ ਇਹ ਕੰਮ ਕੀਤਾ ਵਿੱਚ ਆਹ ਰੇਲ ਲਾ ਲਓ, ਆਹ ਲਾ ਲਓ, ਕੱਲਾ ਕੱਲਾ ਬੀਜਦੇ ਰਹੇ ਦਾਣਾ ਦਾਣਾ। ਇਹ ਕਹਿੰਦੇ ਤੁਹਾਨੂੰ ਨਹੀਂ ਪਤਾ ਬੀਜ ਕਿਹੜਾ ਬੀਜਣਾ ਤੇ ਕੀ ਨਹੀਂ। ਇਹਨਾਂ ਦੇ ਬੀਆਂ ਨੇ ਸਾਡੇ ਸਿਰ ਕੀ ਕੀਤਾ? ਕਰਜ਼ੇ ਚੜ੍ਹਾਏ ਆ ਤੇ ਸਾਡੇ ਕਿਸਾਨਾਂ ਮਜ਼ਦੂਰਾਂ ਨੇ ਕਰਜ਼ੇ ਬਦਲੇ ਖੁਦਕੁਸ਼ੀਆਂ ਕੀਤੀਆਂ। ਉਹਨਾਂ ਪਰਿਵਾਰਾਂ ਨੂੰ ਜਾ ਕੇ ਪੁੱਛੋ ਜਿਨ੍ਹਾਂ ਪਰਿਵਾਰਾਂ ਨੇ ਜੀ ਇਹਨਾਂ ਜ਼ਮੀਨਾਂ ਨੂੰ ਬਹਾਲ ਕਰਨ ਵਾਸਤੇ, ਪੱਧਰ ਕਰਨ ਵਾਸਤੇ ਖੇਤਾਂ ਦੇ ਵਿੱਚ ਸੱਪ ਲੜ ਕੇ ਮੌਤਾਂ ਹੋਈਆਂ, ਖੇਤਾਂ ਦੇ ਵਿੱਚ ਬਿਜਲੀ ਦੀਆਂ ਤਾਰਾਂ ਨਾਲ ਲੱਗ ਕੇ ਮੌਤਾਂ ਹੋਈਆਂ। ਭਰਾਵਾ, ਸਪਰੇਹਾਂ ਚੜ੍ਹ ਕੇ ਕਿੰਨੀਆਂ ਸ਼ਹਾਦਤਾਂ ਦਿੱਤੀਆਂ, ਤੇ ਹੁਣ ਇਹ ਕਹਿੰਦੇ ਖੇਤੀ ਸਾਨੂੰ ਸੰਭਾਲਿਓ।
ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਮੰਦਰ ਸਿੰਘ ਡੇਮਰੂ, ਭਾਰਤੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ। ਤੇ ਅੱਗੇ ਤੁਸੀਂ ਦੱਸੋ।
ਸਰ, ਜਿਹੜੇ ਕਿਸਾਨ ਅੰਦੋਲਨ ਵਿੱਚ ਕਿਸਾਨ ਮਾਰੇ ਗਏ ਹਨ, ਉਹਨਾਂ ਦੇ ਪਰਿਵਾਰਾਂ ਨੂੰ ਤੁਸੀਂ ਮੁਆਵਜ਼ੇ ਦੀ ਮੰਗ ਕਰਦੇ ਹੋ?
ਬਿਲਕੁਲ ਜੀ, ਅਸੀਂ ਪਹਿਲਾਂ ਵੀ ਲਗਾਤਾਰ ਜਿਹੜਾ ਦਿੱਲੀ ਅੰਦੋਲਨ ਚੱਲਿਆ, ਉਸ ਤੋਂ ਪਹਿਲਾਂ ਵੀ ਜਿੰਨੇ ਸੰਘਰਸ਼ ਚੱਲੇ ਆ, ਜਿੰਨੇ ਦੇ ਵਿੱਚ ਕੋਈ ਰਸਤੇ 'ਚ ਮੌਤ ਹੁੰਦੀ ਹੈ ਜਾਂ ਅੰਦੋਲਨ ਰਾਹੀਂ ਜਾਂ ਲਾਠੀ ਚਾਰਜ ਰਾਹੀਂ ਕੋਈ ਗੋਲੀਆਂ ਲੱਗ ਕੇ ਸ਼ੁਭਕਰਨ ਦੀ ਸ਼ਹੀਦੀ ਹੋਈ ਆ ਵੱਡੀ ਪੱਧਰ ਤੇ, ਉਸ ਤਰ੍ਹਾਂ ਅਸੀਂ ਸਮਝਦੇ ਹਾਂ ਵੀ ਜਿਹੜਾ ਘਰ ਤੋਂ ਅੰਦੋਲਨ ਵਾਸਤੇ ਤੁਰਦਾ, ਉਹਨੂੰ ਰਸਤੇ 'ਚ ਕੋਈ ਅਟੈਕ ਵੀ ਆਉਂਦਾ, ਐਕਸੀਡੈਂਟ ਵਗੈਰਾ ਹੁੰਦਾ ਜਾਂ ਕੋਈ ਵੀ ਹੈ, ਧਰਨੇ ਦੌਰਾਨ ਉਹਨਾਂ ਦੀ ਸ਼ਹੀਦੀ ਹੁੰਦੀ ਹੈ, ਮੌਤ ਹੁੰਦੀ ਹੈ, ਤਾਂ ਉਹਦਾ ਮੁਆਵਜ਼ਾ ਜਿਹੜਾ ਸਰਕਾਰ ਤੋਂ ਮੰਗ ਕੀਤੀ ਸੀ। ਇਹ ਸੰਯੁਕਤ ਮੋਰਚੇ ਦਾ ਵੀ ਇੱਕ ਫੈਸਲਾ ਸੀਗਾ ਜਿਹੜਾ ਆਪਣਾ ਦਿੱਲੀ ਅੰਦੋਲਨ ਵੇਲੇ ਬਣਿਆ ਸੀ ਵੀ 5 ਲੱਖ ਪ੍ਰਤੀ ਪਰਿਵਾਰ ਨੂੰ ਮੁਆਵਜ਼ਾ ਤੇ ਉਹਦਾ ਜਿੰਨਾ ਕਰਜ਼ਾ ਹੈ ਉਹ ਸਾਰਾ ਖਤਮ ਕੀਤਾ ਜਾਵੇ ਤੇ ਇੱਕ ਜੀ ਨੂੰ ਸਰਕਾਰੀ ਨੌਕਰੀ। ਉਹ ਨੌਕਰੀਆਂ ਆਪਾਂ ਲਈਆਂ ਵੀ ਆ ਕਿਸਾਨ ਅੰਦੋਲਨ ਦੌਰਾਨ ਆਪਾਂ ਕਾਫੀ ਸਾਰੇ ਪਿੰਡਾਂ ਦੀਆਂ, ਬਾਘੇ ਪੁਰਾਣੇ ਮੋਗੇ ਜ਼ਿਲ੍ਹੇ 'ਚ ਸੈਂਕੜਿਆਂ ਦੀ ਗਿਣਤੀ ਹੈ ਜਿਨ੍ਹਾਂ ਦੇ ਬੱਚੇ ਇੱਥੇ ਨੌਕਰੀਆਂ ਤੇ ਕਰ ਵੀ ਰਹੇ ਨੇ, ਉਹਨਾਂ ਨੂੰ ਮੁਆਵਜ਼ਾ ਵੀ ਮਿਲਿਆ ਹੋਇਆ, ਪਰ ਉਹ ਸੰਘਰਸ਼ਾਂ ਦੇ ਜ਼ੋਰ ਤੇ ਆਪਾਂ ਲੈ ਰਹੇ ਹਾਂ। ਹੁਣ ਵੀ ਜਿਹੜੇ ਕਿਸਾਨ ਸ਼ਹੀਦ ਹੋਏ ਆਪਣੇ ਬਲਵਿੰਦਰ ਸਿੰਘ ਸ਼ਹੀਦ ਹੋਏ ਸੀ ਖਾਸ ਮੋਗੇ ਦੇ ਸ਼ੰਭੂ ਬਾਰਡਰ ਤੇ, ਉਹਨਾਂ ਦੇ ਪਰਿਵਾਰ ਵਾਸਤੇ ਮੁਆਵਜ਼ਾ ਤਾਂ ਲੈ ਲਿਆ, ਹਜੇ ਨੌਕਰੀ ਵਾਲੀ ਤੇ ਕਰਜ਼ੇ ਵਾਲੀ ਮੰਗ ਹੈ ਜਿਹੜੀ ਉਹ ਬਾਕੀ ਹੈ, ਉਹਨਾਂ ਸਾਰੀਆਂ ਮੰਗਾਂ ਤੇ ਆਪਾਂ ਲੜ ਰਹੇ ਹਾਂ।
ਜੇਕਰ ਸਰਕਾਰ ਇਹਨਾਂ ਮੰਗਾਂ ਨੂੰ ਨਹੀਂ ਮੰਨਦੀ ਤਾਂ ਤੁਹਾਡੇ ਅੱਗੇ ਕੀ ਕਦਮ ਚੁੱਕਣਗੇ?
ਅੱਗੇ ਸੰਘਰਸ਼ ਆਪਣੇ ਕੋਲੇ ਸਰਕਾਰ ਨੂੰ ਮਨਾਉਣ ਵਾਸਤੇ ਲੋਕਾਂ ਦਾ ਇਕੱਠ ਕਰਨਾ, ਲੋਕਾਂ ਨੂੰ ਸਮਝ ਲੈ ਕੇ ਜਾਣੀ ਹੈ, ਚੁੱਲ੍ਹੇ ਚੁੱਲ੍ਹੇ ਤੇ ਆਪਣੀਆਂ ਮੰਗਾਂ ਮਸਲੇ ਲੈ ਕੇ ਜਾਣੇ ਤੇ ਇਸ ਵਾਸਤੇ ਸੰਘਰਸ਼ ਕਰਨਾ। ਸਾਨੂੰ ਸੰਘਰਸ਼ਾਂ ਤੇ ਟੇਕ ਹੈ, ਕਿਉਂਕਿ ਵੋਟ ਪਾਰਟੀ ਅੱਜ ਤੱਕ ਨਾ ਕੋਈ ਆਮ ਲੋਕਾਂ ਦੇ ਹੱਕ 'ਚ ਭੁਗਤੀ ਹੈ ਕਿਰਤੀ ਵਰਗ ਦੇ, ਤੇ ਨਾ ਕਿਸੇ ਨੇ ਭੁਗਤਣਾ, ਨਾ ਸਾਨੂੰ ਆਉਣ ਵਾਲੇ ਸਮੇਂ 'ਚ ਕਿਸੇ ਵੋਟਾਂ ਵਾਲੀ ਪਾਰਟੀ ਦੇ ਝਾਕ ਹੈ। ਸਾਨੂੰ ਸੰਘਰਸ਼ਾਂ ਤੇ ਟੇਕ ਹੈ। ਜੇ ਇਹਦਾ ਇਤਿਹਾਸ ਦੇਖਣਾ ਹੋਵੇ ਤਾਂ ਹਿੰਦੁਸਤਾਨ ਦਾ ਸਾਡੇ ਵੱਡ ਵਡੇਰਿਆਂ ਨੇ ਜੇ ਇੱਥੋਂ ਅੰਗਰੇਜ਼ਾਂ ਨੂੰ ਕੱਢਿਆ ਗਿਆ, ਆਜ਼ਾਦੀ ਦੀ ਗੱਲ ਕਰਦੇ ਆ, ਜੇ ਇੱਥੇ ਮੁਗਲਾਂ ਨੂੰ ਕੱਢਿਆ ਗਿਆ, ਸਾਡੇ ਗੁਰੂ ਸਾਹਿਬਾਨ ਲੜੇ ਨੇ, ਤਾਂ ਮੈਂ ਤਾਂ ਸਮਝਦਾ ਵੀ ਨਾ ਕੋਈ MP ਬਣਿਆ ਸੀ, ਨਾ ਕੋਈ MLA, ਨਾ ਕੋਈ ਵੋਟ ਹੋਈ ਸੀ। ਉਦੋਂ ਜੰਗਲਾਂ 'ਚ ਭੁੱਖੇ ਰਹਿ ਕੇ 65 ਸਾਲ ਲੜਾਈ ਲੜ ਕੇ ਵੀ ਇੱਥੋਂ ਮੁਗਲ ਰਾਜ ਦੀ ਜੜ ਪੱਟੀ ਹੈ, ਜ਼ੁਲਮ ਨੂੰ ਹਮੇਰਾ ਠੰਮਿਆ। ਇਸ ਕਰਕੇ ਅਸੀਂ ਸੰਘਰਸ਼ਾਂ ਤੇ ਟੇਕ ਰੱਖਦੇ ਹਾਂ। ਅਸੀਂ ਲੜਨ ਵਾਲੇ ਲੋਕਾਂ ਨੂੰ ਇਕੱਠੇ ਕਰਕੇ ਸਾਰਿਆਂ ਦੀ ਜੋ ਜ਼ਿੰਮੇਵਾਰੀ ਬਣਦੀ ਹੈ ਲਗਾਤਾਰ ਲੱਗੇ ਹੋਏ ਹਾਂ।
ਹੁਣ ਲੱਗਦਾ ਜਿਹੜੀ ਪੰਜਾਬ ਦੀ ਸਰਕਾਰ ਹੈ ਪੰਜਾਬ ਦੇ ਲੋਕਾਂ ਤੋਂ ਕੰਟਰੋਲ ਆਪਣਾ ਹਟਾ ਕੇ ਤੇ ਬਾਹਰਲੀ ਪ੍ਰਾਈਵੇਟ ਕੰਪਨੀਆਂ ਨੂੰ ਦੇ ਰਹੀ ਹੈ?
ਬਿਲਕੁਲ ਜੀ, ਇਹ ਤਾਂ ਪਹਿਲਾਂ ਤੋਂ 1991 ਚ ਜਿਹੜੀਆਂ ਨੀਤੀਆਂ ਨਰਸਿਮਹਾ ਰਾਓ ਤੇ ਮਨਮੋਹਨ ਸਿੰਘ ਦੀ ਜੋੜੀ ਨੇ ਲੈ ਕੇ ਆਂਦੀਆਂ, ਉਹਨੂੰ ਤੱਤੇ ਪੈਰੀ ਅੱਗੇ ਲੈ ਕੇ ਮੋਦੀ ਤੁਰਿਆ। ਭਾਵੇਂ ਅਕਾਲੀ ਸਰਕਾਰ ਹੋਵੇ, ਕਾਂਗਰਸ ਹੋਵੇ, ਚਾਹੇ ਆਪ ਵਾਲੇ ਆਏ ਨੇ, ਇਹ ਸਾਰੇ ਦੇ ਸਾਰੇ ਜਿਹੜਾ ਇੱਥੋਂ ਦਾ ਸਿਸਟਮ ਆ ਗਲਿਆ ਸੜਿਆ, ਇਹਦੇ ਉੱਤੇ ਇਕੱਲਾ ਗਲਾਫ ਬਦਲਿਆ ਜਾਂਦਾ, ਜਿਵੇਂ ਰਜਾਈ ਦੇ ਵਿੱਚ ਇੱਕ ਲੋਹਗੜ੍ਹ ਹੈ ਮੁਸ਼ਕਿਆ ਹੋਇਆ, ਉਹ ਗਲਾਫ ਬਦਲਿਆ ਜਾਂਦਾ ਹੈ, ਅਸਲੀ ਸਿਸਟਮ ਨੂੰ ਨਹੀਂ ਬਦਲਿਆ। ਅਸੀਂ ਜਦੋਂ ਅਸਲੀ ਸਿਸਟਮ ਨੂੰ ਸਮਝਦੇ ਹਾਂ, ਫੇਰ ਸਾਨੂੰ ਆ ਵੋਟ ਵਟੋਰੂ ਆ ਜਿਹੜੇ ਲਟੇਰੇ ਨੇ, ਜਿਹੜੇ ਸੌਦੇਬਾਜ਼ੀਆਂ ਕਰਕੇ ਕੱਲੀ ਦਲਾਲੀ ਲੈ ਸਕਦੇ ਨੇ, ਚਾਹੇ ਭਗਵੰਤ ਮਾਨ ਹੈ, ਕੈਪਟਨ ਅਮਰਿੰਦਰ ਭਾਜਪਾ 'ਚ ਰਲ ਗਿਆ ਜਾ ਕੇ, ਜਾਂ ਬਾਦਲ ਕੇ ਨੇ, ਜਾਂ ਚੰਨੀ, ਹੋਰ ਜਿੰਨੇ ਵੀ ਇੱਥੇ ਅਗਵਾਈ ਕਰਨ ਆਏ ਆ, ਉਹ ਸਾਰੇ ਦੇ ਸਾਰੇ ਦਲਾਲ ਕਹਿ ਸਕਦੇ ਆ, ਉਹ ਕਾਰਪੋਰੇਟਾਂ ਦੇ ਦੱਲੇ ਕਹਿ ਸਕਦੇ ਆ। ਇਸ ਕਰਕੇ ਉਹਨਾਂ ਨੇ ਜੋ ਦਲਾਲੀਆਂ ਲੈਣੀਆਂ ਉਹ ਲੈਣੀਆਂ, ਲੋਕਾਂ ਦੇ ਅਦਾਰੇ ਵੇਚੇ ਜਾ ਰਹੇ ਨੇ, ਇਹ ਪੰਜਾਬ ਦੀ ਧਰਤੀ ਵੇਚੀ ਜਾ ਰਹੀ ਹੈ, ਹੋਰ ਸਾਰੀਆਂ ਸਟੇਟਾਂ 'ਚ ਵੱਡੀ ਪੱਧਰ ਤੇ ਜ਼ਮੀਨਾਂ ਲਈਆਂ ਜਾ ਰਹੀਆਂ। ਉਹ ਕੁਛ ਮੁੱਠੀ ਭਰ ਲੋਕਾਂ ਦੇ ਹੱਥ 'ਚ ਸਾਰੇ ਕੁਦਰਤੀ ਸਾਧਨ ਨੇ, ਜਿਹੜੇ ਕੁਦਰਤੀ ਸੋਮੇ ਨੇ ਤੇ ਜਾਂ ਕੋਈ ਆਪਣੇ ਸਰਕਾਰੀ ਅਦਾਰੇ ਨੇ, ਉਹਨਾਂ ਸਾਰਿਆਂ ਤੇ ਉਹ ਕਾਰਪੋਰੇਟ ਮੁੱਠੀ ਭਰ ਦਾ ਕਬਜ਼ਾ ਕਰਾਉਣਾ ਚਾਹੁੰਦੇ ਨੇ ਤੇ ਲੋਕਾਂ ਨੂੰ ਘਸਿਆਰਾ ਬਣਾਉਣਾ ਚਾਹੁੰਦੇ ਨੇ।
ਤਾਂ ਇਹ ਸੀ ਜੀ ਕਿਸਾਨਾਂ ਦੇ ਰੋਸ ਦੀ ਮੁੱਖ ਵਜ੍ਹਾ। ਇਸ ਤਰ੍ਹਾਂ ਦੀਆਂ ਹੋਰ ਖਬਰਾਂ ਵੇਖਣ ਦੇ ਲਈ ਜੁੜੇ ਰਹੋ Punjabi Link Media ਚੈਨਲ ਦੇ ਨਾਲ। ਧੰਨਵਾਦ।